ਆ ਮੇਰੇ ਨਾਲ ਡਰਾਈਵਰ ਸਿੰਘ ਹੈ, ਮੈਨੂੰ ਪੱਕਾ ਅਲਾਟ ਹੋਇਆ ਦਸ ਬਾਰਾਂ ਸਾਲ ਹੋ ਗਏ ਤੇ ਬੜੀਆਂ ਪੁੱਠੀਆਂ ਸਿੱਧੀਆਂ ਗੱਲਾਂ ਪੁੱਛਦਾ ਰਹਿੰਦਾ ਮੈਨੂੰ। ਮੈਨੂੰ ਕਹਿੰਦਾ, ਗਿਆਨੀ ਜੀ, ਕਈ ਪਿੰਡਾਂ 'ਚ ਸਿਆਣੇ ਸਿਆਣੇ ਹੁੰਦੇ ਨੇ, ਤੁਸੀਂ ਮਾੜਾ ਮੋਟਾ ਜਾਣਦੇ ਉਹਦੇ ਬਾਰੇ? ਮੈਂ ਕਿਹਾ ਮੈਂ ਚੰਗੀ ਤਰ੍ਹਾਂ ਜਾਣਦਾ ਕਿ ਮਾੜਾ ਮੋਟਾ ਮੈਨੂੰ ਸਮਝਾਓ, ਕਦੇ ਤੁਸੀਂ ਲੇਟ ਹੋ ਜਾਓ ਮੈਂ ਦਸ ਮਿੰਟ ਕਥਾ ਕਰ ਕਰਾਂਗਾ। ਮੈਂ ਕਿਹਾ ਸੁਣ ਲਾ। ਮੈਂ ਕਿਹਾ ਸਿਆਣੇ ਕਹਿੰਦੇ ਨੇ, ਉਹ ਕਹਿੰਦੇ ਬਾਬਾ ਜੀ ਸਾਡੀ ਨਿਆਣੇ ਡਰਦੇ ਨੇ, ਸਾਡੇ ਘਰ ਛਾਇਆ, ਸਾਡੀ ਮੱਝ ਨਹੀਂ ਮਿਲਦੀ। ਤੇ ਸਿਆਣਾ ਕਹਿੰਦਾ ਬੀਬੀ ਲਿਆਓ ਪਾਣੀ ਦੀ ਬੋਤਲ। ਤੇ ਝੁੱਡੂਆਂ ਨੇ ਪਾਣੀ ਦੀ ਬੋਤਲ ਲਿਆਂਦੀ, ਨਲਕਾ ਵੀ ਉਹਨਾਂ ਦਾ, ਬੋਤਲ ਵੀ ਉਹਨਾਂ ਦੀ। ਬਾਬੇ ਨੇ ਮਾਰੀ ਫੂਕਾਂ ਤੇ ਕਹਿਣ ਲੱਗਾ ਬੀਬੀ ਇੱਕੀ ਸੌ ਦੇ ਦਿਓ। ਇਹ ਮੈਨੂੰ ਕਹਿੰਦਾ ਗਿਆਨੀ ਜੀ ਮੇਰੇ ਪੱਲੇ ਕੱਖ ਨਹੀਂ ਪਿਆ। ਮੈਂ ਕਿਹਾ ਵੀ ਬਾਬੇ ਦੀ ਥੁੱਕ ਇੱਕੀ ਸੌ 'ਚ ਵਿਕੀ। ਸਿਆਣਾ ਉਹ ਹੁੰਦਾ ਜਿਹਦੀ ਥੁੱਕ ਇੱਕੀ ਸੌ ਰੁਪਏ 'ਚ ਵਿਕੇ, ਬੋਤਲ ਵੀ ਤੁਹਾਡੀ, ਪਾਣੀ ਵੀ ਤੁਹਾਡਾ। ਉਹਨੇ ਫੂਕ ਮਾਰੀ ਵੀ ਥੁੱਕਿਆ ਤੇ ਅਸੀਂ ਕਹਿੰਦੇ ਬਾਬਾ ਨੇ ਅੰਮ੍ਰਿਤ ਲੱਖ ਲਾਨ ਲਾਹਨਤ ਉਹੋ ਜਿਹੇ ਲੋਕਾਂ ਨੂੰ ਜਿਹੜੇ ਪਾਣੀ ਵਾਲੇ ਅੰਮ੍ਰਿਤ ਪੀਂਦੇ ਨੇ। ਅੰਮ੍ਰਿਤ ਉਹ ਹੈ, ਅੰਮ੍ਰਿਤ ਪੀਆ ਸਤਿਗੁਰ ਦੀਆ, ਅਵਰ ਨ ਜਾਣਾ ਦੂਆ ਤੀਆ। ਜਿਹੜਾ ਗੁਰੂ ਨੇ ਅੰਮ੍ਰਿਤ ਦਿੱਤਾ ਉਹ ਨਹੀਂ, ਜਿਹੜਾ ਲੋਕਾਂ ਦੀਆਂ ਫੂਕਾਂ ਦਾ ਪਾਣੀ ਉਹ ਅੰਮ੍ਰਿਤ ਨਹੀਂ। ਕੋਈ ਲਾਚੀਆਂ ਦਿੱਤੀ ਜਾਂਦਾ, ਕੋਈ ਪਾਣੀ ਦਿੱਤੀ ਜਾਂਦਾ। ਇੱਕ ਨਵਾਂ ਕੰਮ ਚੱਲਿਆ ਜੇ, ਅੱਗੇ ਨਹੀਂ ਸੀ। ਹੁਣ ਬੀਬੀਆਂ ਤੇ ਬੰਦਿਆਂ ਨੇ ਤਾਗੇ ਬੰਨ੍ਹਣੇ ਸ਼ੁਰੂ ਕੀਤੇ, ਗਿੱਟਿਆਂ ਦੇ ਤਾਗੇ। ਅਖੇ ਗਿਆਨੀ ਜੀ ਇਹ ਕਾਹਦੇ ਲਈ? ਮੈਂ ਕਿਹਾ ਵੀ ਮੇਰੇ ਪਿੰਡ ਭੇਡਾਂ ਬੜੀਆਂ ਸਨ ਪਹਿਲਾਂ, ਹੁਣ ਘਟ ਗਈਆਂ ਨੇ। ਸਾਂਸੀ ਨੇ ਸਾਡੇ ਪਿੰਡ ਬਹੁਤ ਸਾਰੇ, ਅਸੀਂ ਉਹਨੂੰ ਚਾਚੇ ਤਾਏ ਕਹਿੰਦੇ ਹਾਂ ਕਿਉਂਕਿ ਅਸੀਂ ਜੱਦੀ ਪੁਸ਼ਤੀ ਨੇ। ਉਹ ਉਹ ਸਾਂਸੀ ਗਰੀਬੂ ਹੈ। ਮੈਂ ਉਹਨੂੰ ਆਖਿਆ ਚਾਚਾ ਵੀ ਆ ਤੁਸੀਂ ਤਿੰਨ ਚਾਰ ਰੰਗ ਲਾਏ ਨੇ ਭੇਡਾਂ ਨੂੰ ਤੇ ਕਾਹਦੇ ਲਈ? ਮੈਨੂੰ ਕਹਿਣ ਲੱਗਾ ਪੁੱਤਰਾ ਤੈਨੂੰ ਇਹਨਾਂ ਗੱਲਾਂ ਦਾ ਕੀ ਪਤਾ। ਮੈਂ ਕਿਹਾ ਵੀ ਮੈਂ ਤੇਰਾ ਭਤੀਜਾ, ਤੂੰ ਦੱਸ ਸੀ ਮਾੜਾ ਮੋਟਾ। ਕਹਿਣ ਲੱਗਾ ਵੀ ਜਿਹੜੀਆਂ ਇਹ ਖੱਟੇ ਰੰਗ ਦੀਆਂ ਭੇਡਾਂ ਮੈਂ ਰੰਗ ਲਾਇਆ ਨਾ ਖੱਟਾ, ਇਹ ਨੇ ਲੰਡੇ ਦੀਆਂ। ਜਿਹੜਾ ਹਰਾ ਰੰਗ ਇਹ ਚੂਚੀ ਦਾ ਹੈ, ਉਹਨਾਂ ਦੇ ਨਾਂ ਇਹੋ ਜਿਹੇ ਨੇ, ਕੋਈ ਲੰਡਾ ਕੋਈ ਚੂਚੀ। ਜਿਹੜਾ ਜਿਹਨੇ ਮੈਂ ਗੱਲ ਕੀਤੀ ਉਹਨਾਂ ਗਰੀਬੂ ਸੀ। ਆਂਦਾ ਜਿਹੜੀਆਂ ਲਾਲ ਰੰਗ ਵਾਲੀਆਂ ਮੇਰੀਆਂ, ਲਾਲ ਮੇਰੀਆਂ, ਜਿਹੜੀਆਂ ਪੀਲੀਆਂ ਉਹ ਲੰਡੇ ਦੀਆਂ, ਜਿਹੜੀਆਂ ਹਰੀਆਂ ਨੇ ਚੂਚੀ ਦੀਆਂ। ਉਥੋਂ ਮੈਂ ਗੱਲ ਸਮਝ ਲਿਆ ਵੀ ਜਿਹੜੇ ਗੁਰੂ ਦੇ ਨੇ ਉਹਨਾਂ ਦੇ ਗਾਤਰੇ ਕਿਰਪਾਨ ਤੇ ਜਿਨ੍ਹਾਂ ਦੇ ਗਿੱਟਿਆਂ ਦੇ ਧਾਗੇ ਭੇਡਾਂ ਨੇ, ਤਾਂ ਕਿ ਪਤਾ ਚੱਲੇ ਵੀ ਭੇਡਾਂ ਜਾਂਦੀਆਂ ਨੇ। ਕਦੇ ਸ਼ੇਰਾਂ ਨੂੰ ਧਾਗੇ ਬੱਧੇ ਨੇ? ਕਈਆਂ ਕਈਆਂ ਨੇ ਕਹਿਣਾ ਵੀ ਸਾਨੂੰ ਜਾਪਦਾ ਵੀ ਗਿਆਨੀ ਜੀ ਕਥਾ ਭੁੱਲ ਗਏ ਤੇ ਹੁਣ ਟਾਈਮ ਕੱਢਣ ਲੱਗ ਪਏ ਨੇ ਧਾਗਿਆਂ ਦੀਆਂ ਗੱਲਾਂ ਕਰਕੇ। ਟਾਈਮ ਕੱਢਣ ਵਾਲੀ ਗੱਲ ਨਹੀਂ, ਮੇਰੀ ਡਿਊਟੀ ਹੈ ਗੁਰਮਤਿ ਪ੍ਰਚਾਰ ਦੀ। ਰਹਿਤ ਨਾਮੇ 'ਚ ਲਿਖਿਆ ਜੇ ਸਿੱਖ ਹੋਏ ਗਲ ਤਾਗਾ ਮੇਲੇ, ਚੌਪਟ ਬਾਜੀ ਗਨਕਾ ਖੇਲੇ। ਇਹ ਤੁਸੀਂ ਰਹਿਤਨਾਮੇ ਪੜ੍ਹ ਸਕਦੇ ਹੋ। ਪਿਆਰਾ ਸਿੰਘ ਪਦਮ ਨੇ ਰਹਿਤਨਾਮੇ ਇਕੱਠੇ ਕੀਤੇ ਨੇ, ਸੱਤ ਤੁਸੀਂ ਪੜ੍ਹ ਲੈਣਾ, ਬਾਜ਼ਾਰੋਂ ਲਿਆਉਣਾ ਜ਼ਰੂਰ ਪੜ੍ਹਨੇ। ਸੱਤ ਰਹਿਤਨਾਮੇ ਇੱਕ ਇੱਕ ਪੁਸਤਕ ਇਕੱਠੇ ਕੀਤੇ ਨੇ, ਪਿਆਰਾ ਸਿੰਘ ਪਦਮ ਦੀ ਲਿਖਤ ਹੈ।
ਉਹ ਤੇ ਲਿਖਿਆ, ਸਿੱਖ ਹੋਏ ਗਲ ਤਾਗਾ ਮੇਲੇ, ਚੌਪਟ ਬਾਜੀ ਗਰਕਾ ਖੇਲੇ, ਸਹਿਜ ਜਨਮ ਸਵਾਨ ਉਹ ਖੇਲੇ। ਜਿਹੜਾ ਸਿੱਧ ਸਿੱਖ ਦਾ ਪੁੱਤ ਹੋ ਕੇ ਤਾਗਾ ਪਾਉਂਦਾ ਜਾਂ ਪਾਉਂਦਾ, ਉਹਨੂੰ ਇੱਕ ਹਜ਼ਾਰ ਕੁੱਤੇ ਦੀ ਜੂਨ ਮਿਲੇਗੀ। ਤੇ ਨਾਲ ਮੈਂ ਆਪਣੇ ਆਪ ਨੂੰ ਪਾਸੇ ਕਰਕੇ ਮੈਂ ਦੱਸਦਾ ਵੀ ਉਹ ਕਿਤਾਬ ਚੋਂ ਤੁਸੀਂ ਪੜ੍ਹ ਸਕਦੇ ਰਹਿਤਨਾਮਿਆਂ ਦੇ ਵਿੱਚੋਂ। ਸਾਡਾ ਤਾਗਿਆਂ ਤੇ ਯਕੀਨ ਜ਼ਿਆਦਾ, ਸਾਡਾ ਫੂਕਾਂ ਤੇ ਯਕੀਨ ਜ਼ਿਆਦਾ, ਸਾਡਾ ਲਾਚੀਆਂ ਤੇ ਯਕੀਨ ਜ਼ਿਆਦਾ। ਨਹੀਂ ਨਹੀਂ, ਸਾਨੂੰ ਗੁਰੂ ਨੇ ਆਖਿਆ, ਸਿੱਖਾ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਆਨੰਦ ਅਨੰਤਾ, ਰੰਗ ਤਮਾਸ਼ਾ ਪੂਰਨ ਆਸਾ, ਕਬੇ ਨਾ ਵਿਆਪੇ ਚਿੰਤਾ। ਕਿ ਚਿੰਤਾ ਆਵੇਗੀ ਨਹੀਂ। ਅੱਜ ਸ਼ਾਇਦ ਸ਼ੁੱਕਰਵਾਰ ਹੈ, ਪਰਸੋਂ ਐਤਵਾਰ ਵਾਲੇ ਦਿਨ ਕਈਆਂ ਨੇ ਚਰਖਿਆਂ ਗੁਰੂਆਂ ਕੋਲ ਜਾਣਾ। ਚਰਖਿਆਂ ਗੁਰੂਆਂ ਕੋਲੋਂ। ਚਰਖੇ ਗੁਰੂ ਕਿਹੜੇ ਹੁੰਦੇ ਨੇ? ਜਿਹੜੇ ਐਤਵਾਰ ਤੇ ਵੀਰਵਾਰ ਰਾਤ ਨੂੰ ਜਿਹੜੇ ਸਿਰ ਮਾਰਦੇ ਨੇ, ਉਹਦਾ ਨਾਂ ਰੱਖਿਆ ਚਰਖਾ ਗੁਰੂ। ਜਿਹੜਾ ਸੰਤ ਬਾਬਾ ਕਰਤਾਰ ਸਿੰਘ ਦਾ ਬੇਟਾ ਸ਼ਹੀਦ ਹੋਇਆ ਨਾ, ਭਾਈ ਅਮਰੀਕ ਸਿੰਘ, ਮੇਰਾ ਭਰਾ ਲੱਗਦਾ ਸੀ, ਮੇਰੇ ਤੋਂ ਪੰਜ ਸਾਲ ਛੋਟਾ ਸੀ। ਅਸੀਂ ਬੰਬੇ ਦਾਦਰ ਗੁਰਦੁਆਰਾ ਸਾਹਿਬ ਹੈ, ਉਹਦੀ ਛੱਤ ਤੇ ਖਲੋਤੇ। ਬਾਬਾ ਜਰਨੈਲ ਸਿੰਘ ਉਦੋਂ ਜਥੇਦਾਰ ਸਨ, ਟਕਸਾਲ ਦੇ ਮੁਖੀ ਸਨ, ਤੇ ਭਾਈ ਅਮਰੀਕ ਸਿੰਘ ਸਾਡੇ ਨਾਲ ਸੀ। ਅਸੀਂ ਦੋਵੇਂ ਭਰਾ ਖਲੋਤੇ ਸਾਂ ਤੇ ਮੈਨੂੰ ਕਹਿਣ ਲੱਗਾ, ਭਾਊ ਮੈਂ ਇੱਕ ਤੈਨੂੰ ਬੇਨਤੀ ਕਰਾਂ। ਮੈਂ ਕਿਹਾ ਵੀ ਤੂੰ ਪੜ੍ਹਿਆ ਲਿਖਿਆ ਭਰਾ, ਹੁਕਮ ਕਰ। ਕਹਿੰਦਾ, ਪਿਤਾ ਜੀ ਕੋਲੋਂ ਤੂੰ ਬੜਾ ਪੜ੍ਹਿਆ ਤੇ ਇੱਕ ਅੱਧੀ ਗੱਲ ਭਰਾ ਕੋਲੋਂ ਵੀ ਸਿੱਖ ਲੈ। ਮੈਂ ਕਿਹਾ ਵੀ ਦੱਸ ਭਰਾਵਾ, ਤੂੰ ਕੀ ਕਹਿਣਾ ਚਾਹੁੰਦਾ? ਸੰਤ ਬਾਬਾ ਕਰਤਾਰ ਸਿੰਘ ਹੋਰਾਂ ਨੇ ਜਿਹੜਾ ਟੀਕਾ ਲਿਖਿਆ ਨਾ ਜਪਜੀ ਸਾਹਿਬ ਦਾ, ਉਹਦੇ ਚ ਉਹਨਾਂ ਛੇ ਕਿਸਮਾਂ ਲਿਖੀਆਂ ਨੇ ਗੁਰੂ ਦੀਆਂ, ਛੇ। ਤੁਸੀਂ ਪੜ੍ਹ ਸਕਦੇ ਜਪਜੀ ਸਾਹਿਬ ਦਾ ਟੀਕਾ। ਪਾਰਸ ਗੁਰੂ, ਚੰਦਨ ਗੁਰੂ, ਦੀਪਕ ਗੁਰੂ ਔਰ ਇਸੇ ਤਰ੍ਹਾਂ ਭਰਿੰਗੀ ਗੁਰੂ। ਕਹਿਣ ਲੱਗਾ ਵੀ ਛੇ ਤਾਂ ਉਹਨਾਂ ਕੋਲ ਪੜ੍ਹੇ ਤੇ ਇੱਕ ਮੇਰੇ ਕੋਲ ਪੜ੍ਹ ਲੈ। ਮੈਂ ਕਿਹਾ ਵੀ ਸਤਵਾਂ ਕਿਹੜਾ? ਉਹ ਕਹਿਣ ਲੱਗਾ, ਭਾਊ ਚਰਖਾ ਗੁਰੂ। ਮੈਂ ਕਿਹਾ ਵੀ ਇਹ ਮੈਂ ਪੋਥੀ ਤਾਂ ਪੜ੍ਹਿਆ ਨਹੀਂ। ਕਹਿਣ ਲੱਗਾ, ਤਾਂਹੀਓ ਤਾਂ ਮੈਂ ਤੈਨੂੰ ਦੱਸਦਾ ਵੀ ਇਹ ਗੱਲ ਪੋਥੀਆਂ ਤੋਂ ਬਾਹਰ ਹੈ। ਮੈਂ ਕਿਹਾ ਕਿੱਥੇ ਰਹਿੰਦਾ ਹੈ? ਕਹਿੰਦਾ, ਐਤਵਾਰ ਵਾਲੇ ਦਿਨ ਤੇ ਵੀਰਵਾਰ ਵਾਲੇ ਦਿਨ ਜਿਹੜੇ ਘੂੰ ਘੂੰ ਕਰਦੇ ਨੇ, ਸਿਰ ਮਾਰਦੇ ਨੇ, ਇਹ ਚਰਖੇ ਗੁਰੂ ਨੇ। ਜਿਹੜਾ ਚਰਖਾ ਵੀ ਘੂੰ ਘੂੰ ਕਰਦਾ ਤੇ ਬਾਬੇ ਵੀ ਘੂੰ ਘੂੰ ਕਰਦੇ ਨੇ। ਜਿਵੇਂ ਆਪਾਂ ਗੁਰਦੁਆਰੇ ਸਾਹਿਬ ਆਏ, ਇੱਥੇ ਗੁਰੂ ਕਾ ਲੰਗਰ ਹੈ, ਕਿਤੇ ਬੰਨ ਸਵੰਨੇ ਪਕਵਾਨ ਹੋਣਗੇ, ਕੜਾਹ ਪ੍ਰਸ਼ਾਦ ਮਿਲੇਗਾ। ਉਹ ਚਰਖੇ ਗੁਰੂ ਦਿੰਦੇ ਨੇ ਸੁਆਹ ਤੇ ਮੁੜ ਕੇ ਸਿਆਪਾ ਮੇਰੇ ਕੋਲ ਆ ਜਾਂਦੇ ਮੰਜੀ ਸਾਹਿਬ ਵੀ ਗਿਆਨੀ ਜੀ, ਅਸੀਂ ਬਾਬਿਆਂ ਕੋਲ ਗਏ ਸਾਂ ਤੇ ਉਹਨਾਂ ਸਾਨੂੰ ਸੁਆਹ ਨਹੀਂ ਕਹਿੰਦੇ, ਕਹਿੰਦੇ ਗਿਆਨੀ ਜੀ ਭੂਤੀ ਲੈ ਕੇ ਆਏ ਆ। ਮੈਂ ਹੁਣ ਇਹ ਕਈ ਗੱਲਾਂ ਤਾਂ ਪੋਥੀਆਂ 'ਚ ਲਿਖੀਆਂ ਨੇ, ਮੈਂ ਉਹ ਤਾਂ ਲੱਭਦਾ, ਜਿਹੜੀ ਗੱਲ ਪੋਥੀ 'ਚ ਹੈ ਨਹੀਂ, ਮੈਂ ਲੱਭਾਂ ਕਿੱਥੋਂ? ਮੈਨੂੰ ਕਹਿੰਦੇ ਵੱਡਾ ਕਥਾਵਾਚਕ ਆਇਆ।
ਇਹਦਾ ਤੈਨੂੰ ਪਤਾ ਹੀ ਨਹੀਂ। ਮੈਂ ਕਿਹਾ ਲਿਆ ਹੁਣ ਦੱਸ ਦੇਣਾ ਤੈਨੂੰ ਮੈਂ। ਮੈਂ ਕਿਹਾ ਆਖਿਆ ਕੀ? ਕਹਿਣ ਲੱਗਾ ਜੀ ਉਹ ਕਹਿੰਦਾ ਸੀ ਵੀ ਸਵੇਰੇ ਉੱਠ ਕੇ ਨਿਰਣੇ ਕਾਲਜੇ ਚੁਟਕੀ ਮੂੰਹ 'ਚ ਪਾਉਣੀ ਤੇ ਬਾਕੀ ਸਿਰ 'ਚ। ਮੈਂ ਕਿਹਾ ਵੀ ਜਵਾਬ ਮਿਲ ਗਿਆ? ਅਖੇ ਕੀ? ਮੈਂ ਕਿਹਾ ਉਹਨੇ ਦੱਸਿਆ ਵੀ ਤੂੰ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਨੂੰ ਛੱਡ ਕੇ ਆਇਆ, ਤੇਰੇ ਮੂੰਹ ਵਿੱਚ ਵੀ ਸੁਆਹ, ਤੇਰੇ ਸਿਰ ਵਿੱਚ ਵੀ ਸੁਆਹ। ਸੁਆਹ ਲੈਣ ਜਾਂਦੇ ਨੇ ਸੁਆਹ। ਪਰ ਯਾਦ ਰੱਖਿਆ ਜੇ, ਮੈਂ ਤੁਹਾਨੂੰ ਸੁਣਨ ਲਈ ਨਹੀਂ ਕਹਿ ਰਿਹਾ, ਮੈਂ ਗੁਰੂ ਘਰ ਦਾ ਪ੍ਰਚਾਰਕ ਹਾਂ। ਗੋਇੰਦਵਾਲ ਤੋਂ ਆਵਾਜ਼ ਆਉਂਦੀ, ਸਿੱਖਾ ਜੇ ਕੋ ਗੁਰ ਤੇ ਵੇਮੁਖ ਹੋਵੇ, ਬਿਨ ਸਤਿਗੁਰ ਮੁਕਤ ਨਾ ਪਾਵੇ, ਪਾਵੇ ਮੁਕਤ ਨਾ ਹੋਰ ਤੇ ਕੋਈ, ਪੁੱਛੋ ਵਿਵੇਕੀਆਂ ਜਾਏ। ਅਨੇਕ ਜੂਨੀ ਭਰਮ ਆਵੇ, ਬਿਨ ਸਤਿਗੁਰ ਮੁਕਤ ਨਾ ਪਾਏ। ਫਿਰ ਮੁਕਤ ਪਾਏ ਲਾਗ ਚਰਨੀ, ਸਤਿਗੁਰੂ ਸਭ ਸੁਣਾਏ। ਕਹਿ ਨਾਨਕ ਵਿਚਾਰ ਦੇਖੋ, ਬਿਨ ਸਤਿਗੁਰ ਮੁਕਤ ਨਾ ਪਾਏ। ਜਿੱਥੇ ਮਰਜ਼ੀ ਭੱਜਾ ਫਿਰ ਗੁਰੂ ਤੋਂ ਬਿਨਾਂ ਮੁਕਤੀ ਨਹੀਂ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ। ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਗੁਰ ਕਰ ਸੱਚ ਵਿਚਾਰ, ਗੁਰੂ ਕਰ ਰੇ ਮਨ ਮੇਰੇ। ਗੁਰ ਕਰ ਸਭ ਸੰਪੂਰਨ ਅਗਨ ਕਟੇ ਸਭ ਤੇਰੇ। ਗੁਰ ਨੈਣ ਬੈਣ ਗੁਰ ਗੁਰ ਕਰੋ, ਗੁਰੂ ਸਦ ਕਬ ਨਲ ਕਹੈ। ਜਿਨ ਗੁਰੂ ਨ ਦੇਖਿਓ ਨਉ ਕੀਓ, ਤੇ ਅਕਿਆਤ ਸੰਸਾਰ ਮੈਂ। ਜਿੱਦਣ ਤੀਹ ਫੱਗਣ ਸੀ ਨਾ, ਉਸ ਦਿਨ ਮੈਂ ਲੜੀਵਾਰ ਕਥਾ ਦੇ ਵਿੱਚੋਂ ਇੱਕ ਸ਼ਬਦ ਦੀ ਕਥਾ ਕੀਤੀ ਸੀ ਮੰਜੀ ਸਾਹਿਬ, ਗੋਂਡ ਮਹੱਲਾ ਪੰਜਵਾਂ, ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਹੀਂ ਹੋਰ। ਗੋਂਡ ਮਹੱਲਾ ਪੰਜਵਾਂ, ਗੁਰੂ ਪੰਚਮ ਪਾਤਸ਼ਾਹ ਦੀ ਪਾਵਨ ਬਾਣੀ, ਸਿੱਖਾ ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਹੀਂ ਹੋਰ। ਗੁਰੂ ਤੋਂ ਬਿਨਾ ਹੋਰ ਹੈ ਹੀ ਨਹੀਂ।